ਤੇਰਾ ਕੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ। ਫਿਰਦਾ ਫਿਰਦਾ ਜੀ ਦੁਆਰੇ ਸੋਡੇ ਆ ਗਿਆ। ਦੁਆਰੇ ਸੋਡੇ ਆ ਗਿਆ, ਜਦੋਂ ਕੋਈ ਓਟ ਨਾ ਰਹੀ।
ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਕੋਈ ਓਟ ਨਾ ਰਹੀ। ਤੇਰੇ ਆ ਗਿਆ ਰਹੀ, ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ।
ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ।
ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ।
ਜਦੋਂ ਕੋਈ ਜੀ ਓਟ ਨਾ ਰਹੀ, ਜਦੋਂ ਕੋਈ ਓਟ ਨਾ ਰਹੀ।
ਜਦੋਂ ਕੋਈ ਜੀ ਓਟ ਨਾ ਰਹੀ, ਜਦੋਂ ਕੋਈ ਜੀ ਓਟ ਨਾ ਰਹੀ, ਜਦੋਂ ਰਹੀ, ਜਦੋਂ ਕੋਈ ਜੀ ਓਟ ਨਾ ਰਹੀ।
ਜਦੋਂ ਕੋਈ ਓਟ ਨਾ ਰਹੀ, ਜਦੋਂ ਕੋਈ ਓਟ ਨਾ ਓਟ ਨਾ ਰਹੀ, ਜਦੋਂ ਕੋਈ ਓਟ ਨਾ ਰਹੀ।
ਜਦੋਂ ਕੋਈ ਜੀ ਓਟ ਨਾ ਰਹੀ, ਜਦੋਂ ਕੋਈ ਜੀ ਓਟ ਨਾ ਰਹੀ, ਜਦੋਂ ਕੋਈ ਜੀ ਓਟ ਨਾ ਰਹੀ।
ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ। ਫਿਰਦਾ
ਵਾਲੇ ਤੇਰੇ ਆ ਗਿਆ, ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਕੋਈ ਓਟ ਨਾ ਰਹੀ।
ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ।
ਜਦੋਂ ਕੋਈ ਓਟ ਨਾ ਰਹੀ,
ਫਿਰਦਾ ਫਿਰਦਾ ਜੀ ਦੁਆਰੇ ਤੁਹਾਡੇ ਆ ਗਿਆ।
ਜਦੋਂ ਕੋਈ ਓਟ ਨਾ ਰਹੀ। ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਕੋਈ ਓਟ ਨਾ ਰਹੀ। ਫਿਰਦਾ ਫਿਰਦਾ ਜੀ ਦੁਆਰੇ ਤੇਰੇ ਆ ਗਿਆ, ਜਦੋਂ ਕੋਈ ਓਟ ਨਾ ਰਹੀ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤਉ ਸਰਨਾਏ,
ਨਾਨਕ ਕੀ ਪ੍ਰਭ ਬੇਨਤੀ,
ਆਪਣੀ ਭਗਤੀ ਲਾਏ।
ਆਇਆ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ
ਹਿਰਦੈ
ਰਾਖੋ ਰਾਖਨ
ਹਾਥ ਨਾਨਕ ਕਰਕੇ ਬੋਲੇ।
ਗਿਆਨ ਧਿਆਨ ਕਿਛ
ਕਰਮ ਨ ਜਾਣਾ
ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ,
ਜਿਨ ਕਰ ਰਾਖੀ ਮੇਰੀ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਵਡਭਾਗੇ ਆ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਹ ਜਮ ਦੂਖ ਨਿਕਟ ਨਹੀਂ ਆਵੈ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਨੀ ਪਾਇਆ। ਪਤਿਤ ਪਾਵਨ ਭਗਤ ਵਛਲ, ਕਰੁਣਾ ਨਾਮ ਨਿਧਾਨ ਦੇ ਖਜ਼ਾਨੇ, ਜੁਗੋ ਜੁਗ ਟਲ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਜਗ ਦੀ ਜੋਤ, ਕਲਯੁਗ ਕੀ ਓਟ, ਬਾਣੀ ਕੇ ਬੋਹਿਥ, ਨਾਮ ਦੇ ਜਹਾਜ਼, ਚਵਰ ਤਖਤ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਪਾਵਨ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੇ ਸੰਧਿਆ ਦੇ ਟਾਈਮ ਸਜੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪਾਂ ਗੁਰਬਾਣੀ ਦੀਆਂ ਵਿਚਾਰਾਂ ਕਰਦੇ ਆਂ, ਗੁਰ ਇਤਿਹਾਸ ਦੀਆਂ ਵਿਚਾਰਾਂ ਕਰਦੇ ਆਂ, ਸੇਵਾ ਕਰਦੇ ਆਂ। ਗੱਲ ਕਿੱਥੇ ਜਾ ਕੇ ਮੁੱਕਦੀ ਹੈ? ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਤੇ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਹਉ ਹਰ ਕਾ ਸਾਧ ਬਲਿਹਾਰਨੈ, ਜਿਤ ਸੇਵਿਆ ਸੁਖ ਪਾਏ। ਗੁਰਬਾਣੀ ਦੀ ਪੰਕਤੀ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੋ ਘਰ ਲੈ ਜਾਈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਕਥਾ ਦੀ ਵਿਚਾਰ ਕਰੋ, ਕੀਰਤਨ ਕਰੋ, ਸੇਵਾ ਕਰੋ, ਦਾਨ ਪੁੰਨ ਕਰੋ। ਗੱਲ ਕਿੱਥੇ ਮੁੱਕਣੀ ਹੈ? ਕਿ ਚੌਂਕੜਾ ਮਾਰ ਕੇ ਉਹ ਪਰਮੇਸ਼ਰ ਦੀ ਯਾਦ ਵਿੱਚ ਇਹ ਮਨ ਨੂੰ ਟਿਕਾਉਣਾ ਕਰੋ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਮਨ ਦਾ ਹੀ ਰੌਲਾ ਹੈ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਨੂੰ ਭਲੇ ਪ੍ਰਕਾਰ ਪਤਾ ਹੈ, ਇਸ ਸੰਸਾਰ ਜਗਤ ਵਿੱਚ ਮਹਾਤਮਾ ਲੋਕ ਕਿੰਨੀਆਂ ਕਿੰਨੀਆਂ ਕਮਾਈਆਂ ਵਾਲੇ ਆਏ ਹੈ। ਉਹਨਾਂ ਨੇ ਕੀ ਕੀਤਾ ਹੈ? ਉਹਨਾਂ ਨੇ ਇਹੀ ਆਪਾਂ ਨੂੰ ਪ੍ਰਚਾਰ ਪ੍ਰਸਾਰ ਰਾਹੀਂ ਟੁੱਟੇ ਲੋਕਾਂ ਨੂੰ, ਟੁੱਟੀਆਂ ਰੂਹਾਂ ਨੂੰ, ਜਿਹੜੇ ਗੁਰੂ ਸਾਹਿਬ ਦੇ ਚਰਨਾਂ ਦੇ ਨਾਲੋਂ ਦੂਰ ਨੇ, ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਦਾ ਉਪਦੇਸ਼ ਵੰਡਿਆ, ਨਾਮ ਵੰਡਿਆ, ਗੁਰਬਾਣੀ ਦਾ ਪ੍ਰਸਾਦ ਵੰਡਿਆ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਕਿਉਂਕਿ ਇਹ ਜਿਹੜਾ ਇੱਕ ਮਨ ਆ ਨਾ, ਇਹ ਕਿੱਥੇ ਟਿਕਦਾ? ਇਹ ਟਿਕਦਾ ਕਥਾ ਤੇ ਕੀਰਤਨ ਦੇ ਵਿੱਚ।
ਸਤ ਸੰਗਤ ਦੇ ਵਿੱਚ, ਕਿਉਂਕਿ ਆ ਜਿਹੜੀਆਂ ਆਪਾਂ ਧਾਰਨਾ ਲਾਉਨੇ ਆ, ਇਹ ਇੱਕ ਆਪਾਂ ਮਨ ਨੂੰ ਹੋਲਾ ਲਾਉਨੇ ਆ, ਓਏ ਮਨਾ ਸੰਸਾਰ ਜਗਤ ਵਿੱਚ ਪਤਾ ਨਹੀਂ ਕਿੰਨੇ ਕੁ ਸੰਸਾਰ ਵਿੱਚ ਲੋਕ ਹੋ ਹੋ ਚਲੇ ਗਏ ਤੇ ਤੂੰ ਵੀ ਇੱਕ ਦਿਨ ਚਲੇ ਜਾਣਾ ਹੈ। ਜੇ ਤੈਨੂੰ ਮਨੁੱਖਾ ਜਨਮ ਪ੍ਰਾਪਤ ਮਿਲਿਆ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੁਆਰਾ, ਤੇ ਤੂੰ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ ਲਾ। ਆ ਜਿਹੜੀ ਰਸਨਾ ਹੈ, ਪਰਮੇਸ਼ਰ ਨੇ ਇਹਦੇ ਵਿੱਚ ਹੱਡੀ ਕਿਉਂ ਨਹੀਂ ਪਾਈ? ਵੇਖੋ, ਪਰਮੇਸ਼ਰ ਨੇ ਇਸ ਸਰੀਰ ਦੇ ਨੌ ਦਰ, ਨੌ ਦਰਵਾਜ਼ੇ, ਨੌ ਦਵਾਰ, ਦਸਵਾਂ ਗੁਪਤ ਰਖਾਇਆ, ਕਿਉਂਕਿ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆ ਜਿਹੜੀ ਬੰਦੇ ਨੂੰ ਅਮਾਨਸ ਦੇਹੀ ਪ੍ਰਾਪਤ ਹੋਈ ਹੈ ਨਾ, ਇਹ ਵਾਰ-ਵਾਰ ਨਹੀਂ ਮਿਲਣੀ। ਦੂਜੀ ਰਹੀ ਗੱਲ, ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਹੈ ਉਹ ਪਿਛਲੇ ਕਰਮਾਂ ਕਰਕੇ ਜੁੜਦਾ ਹੈ। ਕਈ ਵਾਰੀ ਬੰਦਾ ਜੁੜਿਆ ਵਾ ਵੀ ਟੁੱਟ ਟੁੱਟ ਕੇ ਦੂਰ ਚਲਿਆ ਜਾਂਦਾ ਹੈ, ਉਹਦੇ ਵੱਸ ਦਾ ਰੋਗ ਨਹੀਂ, ਉਹਦਾ ਉਹਨੂੰ ਕਰਮ ਲੈ ਗਿਆ। ਬਿਨ ਕਰਮਾ ਕਿਛ ਪਾਈਆ ਨਾਹੀ, ਜੇ ਬਹੁ ਤੇਰਾ ਧਾਵੈ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਅੰਦਰ ਵਿਚਾਰ ਕਰਦੇ ਸੀ ਗੁਰ ਇਤਿਹਾਸ ਦੀਆਂ ਵਿਚਾਰਾਂ, ਰਾਏ ਜੋਧ ਤੇ ਰਾਏ ਜੋਧ ਦੇ ਘਰ ਵਾਲੇ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀ ਸੀ, ਮਹਾਰਾਜ ਜੀ ਅੱਜ ਦੇ ਤੁਸੀਂ ਚਲੇ ਗਏ ਤੇ ਫਿਰ ਕਦੋਂ ਦਰਸ਼ਨ ਦਿਓਗੇ? ਤੇ ਮਹਾਰਾਜ ਦਾ ਬਚਨ ਸੀ, ਭਾਈ ਤੁਸੀਂ ਤਾਂ ਨਹੀਂ ਸਾਡੇ ਦਰਸ਼ਨ ਕਰਨੇ, ਤੁਹਾਡੇ ਪੁੱਤ ਪੋਤਰੇ ਕਰਨਗੇ। ਵੇਖੋ, ਗੁਰੂ ਸਾਹਿਬ ਦਾ ਬਚਨ ਸੀ ਛੇਵੇਂ ਪਾਤਸ਼ਾਹ ਮਹਾਰਾਜ ਦਾ ਕਾਂਗੜ ਦੀ ਧਰਤੀ ਤੇ, ਤੇ ਉਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਹ ਦਿਨਾਂ ਦੇ ਵਿੱਚ ਆਣ ਕੇ ਪੂਰਾ ਕੀਤਾ। ਉਹ ਬਚਨ ਨਾ ਗੁਰੂ ਸਾਹਿਬ ਨੇ ਆਹ ਦਿਨਾਂ ਦੇ ਵਿੱਚ ਆਣ ਕੇ ਪੂਰਾ ਕੀਤਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਹ ਦਿਨਾਂ ਦੇ ਅੰਦਰ, ਆਹ ਦਿਨਾਂ ਦੇ ਵਿੱਚ ਤਖਤਪੁਰਾ ਸਾਹਿਬ ਦੀ ਧਰਤੀ, ਇਧਰ ਨਿਹਾਲ ਨਿਹਾਲ ਸਿੰਘ ਵਾਲੇ ਏਰੀਏ ਦੇ ਅੰਦਰ ਮਹਾਰਾਜ ਸਾਹਿਬ ਦੇ ਕਿੰਨੇ ਅਸਥਾਨਾਂ ਤੇ ਚਰਨ ਛੂਹ ਪ੍ਰਾਪਤ ਹੋਈ ਹੈ। ਤਖਤਪੁਰੇ ਦੀ ਧਰਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੂਹ ਪ੍ਰਾਪਤ। ਕਿਉਂ? ਜਿਹੜੀ ਤਖਤਪੁਰਾ ਨਗਰ ਹੈ ਉੱਥੇ ਤਿੰਨ ਪਾਤਸ਼ਾਹੀਆਂ ਆਈਆਂ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਭਰਥਰੀ ਨੂੰ ਦਰਸ਼ਨ ਦੇਣ ਵਾਸਤੇ ਮਹਾਰਾਜ ਆਏ, ਫਿਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਚਰਨ ਛੂਹ ਪ੍ਰਾਪਤ। ਉਸ ਤੋਂ ਬਾਅਦ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਧਰਤੀ ਤੇ ਹੋਰ ਬੜੀਆਂ ਬੜੀਆਂ ਕਮਾਈਆਂ ਵਾਲੇ ਮਹਾਤਮਾ ਲੋਕ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪ ਸੰਸਾਰ ਜਗਤ ਵਿੱਚ ਸਾਜ ਕੇ ਨਿਵਾਜ ਕੇ, ਜਿਨ੍ਹਾਂ ਨੂੰ ਗੁਰੂ ਕਾ ਗੁਰ ਉਪਦੇਸ਼ ਦੇਣ ਵਾਸਤੇ, ਨਾਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਇਹ ਧਰਤੀ ਤੇ ਭੇਜਿਆ। ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਦਰਬਾਰਾ ਸਿੰਘ ਜੀ ਲੋਪੋ ਵਾਲੇ ਮਹਾਂਪੁਰਖ, ਇਸੇ ਤਰ੍ਹਾਂ ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਖ, ਬੜੀਆਂ ਕਿਉਂਕਿ ਧਰਤੀ ਦਾ ਕਰਮ ਹੋਇਆ ਕਰਦਾ ਹੈ, ਬੰਦੇ ਦਾ ਵੀ ਕਰਮ ਹੈ, ਧਰਤੀ ਦਾ ਵੀ ਕਰਮ ਹੈ। ਤੁਸੀਂ ਭਾਗਾਂ ਵਾਲੇ ਧਰਤੀ ਤੇ ਰਹੋ, ਭਾਗਾਂ ਵਾਲੇ ਬਣ ਜਾਓਗੇ। ਭਾਗਾਂ ਵਾਲੇ ਬੰਦੇ ਨਾਲ ਰਹੋ, ਭਾਗਾਂ ਵਾਲੇ ਬਣ ਜਾਓਗੇ। ਤੁਸੀਂ ਕਿਸੇ ਕੁਸੰਗੀ ਬੰਦੇ ਨਾਲ ਰਹੋ, ਤੁਹਾਨੂੰ ਨਰਕ ਦਿਖਾ ਦਊਗਾ। ਭਾਗਾਂ ਵਾਲੇ ਨਾਲ ਰਹੋ, ਉਹੀ ਤੁਹਾਨੂੰ ਸਵਰਗ ਦਿਖਾ ਦਊਗਾ। ਧਰਤੀ ਧਰਤੀ ਦਾ ਫਰਕ ਹੈ, ਬੰਦੇ ਬੰਦੇ ਦਾ ਫਰਕ ਹੈ, ਕਰਮ ਕਰਮ ਦਾ ਫਰਕ ਹੈ, ਸੋਚ ਸੋਚ ਦਾ ਫਰਕ ਹੈ। ਇੱਕ ਸੋਚ ਪੰਜਾਹ ਸਾਲ ਤੱਕ, ਇੱਕ ਛੇ ਮਹੀਨਿਆਂ ਤੱਕ ਹੈ। ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤਪੁਰਾ ਸਾਹਿਬ ਦੀ ਧਰਤੀ ਤੇ ਉਸ ਏਰੀਏ ਦੇ ਵਿੱਚ ਗੁਰੂ ਕਾ ਗੁਰ ਇਤਿਹਾਸ ਦੱਸਦਾ ਹੈ, ਰਾਏ ਜੋਧ ਦੇ ਪੋਤਰੇ ਲਖਵੀਰ ਸਿੰਘ ਤੇ ਭਾਈ ਅਸ਼ਮੀਰ ਇਹ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਆਏ। ਬੰਦੇ ਦੇ ਮਨ ਦੇ ਅੰਦਰ ਸ਼ਰਧਾ ਕਦੋਂ ਜਾਗਦੀ ਹੈ? ਜਦੋਂ ਬੰਦੇ ਦਾ ਪਿਛਲਾ ਕਰਮ ਹੋਵੇ, ਜਦੋਂ ਬੰਦੇ ਦਾ ਪਿਛਲਾ ਕੋਈ ਭਾਗ ਹੋਵੇ ਨਾ, ਉਦੋਂ ਬੰਦੇ ਦੇ ਅੰਦਰ ਭਾਵਨਾ ਜਾਗਦੀ ਹੈ, ਉਦੋਂ ਮਨ ਕਰਦਾ ਗੁਰਬਾਣੀ ਜਪਣ ਨੂੰ, ਨਿਤਨੇਮ ਕਰਨ ਨੂੰ। ਲਖਵੀਰ ਤੇ ਸ਼ਮੀਰ ਮਹਾਰਾਜ ਨੂੰ ਬੇਨਤੀ ਕਰਦੇ, ਮਹਾਰਾਜ ਕਿਰਪਾ ਕਰੋ, ਸਾਡੇ ਨਗਰ ਦੇ ਅੰਦਰ ਚਰਨ ਪਾਓ, ਮਹਾਰਾਜ ਜੀ ਆਪ ਕਿਰਪਾ ਕਰਕੇ ਦਰਸ਼ਨ ਦਿਓ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਸ਼ਮੀਰ ਸਾਨੂੰ ਨਗਰ ਦਾ ਨਗਰਾਂ ਦੇ ਵਿੱਚ ਲੈ ਕੇ ਜਾਣਾ, ਸਾਡੀ ਸੇਵਾ ਕਰਨੀ ਇੱਕ ਮੌਤ ਨੂੰ ਸੁਨੇਹਾ। ਜਿਹਦੇ ਜਿਹੜੇ ਬੰਦੇ ਦੇ ਅੰਦਰ ਜਜ਼ਬਾ ਹੋਵੇ, ਜਿਹੜੇ ਬੰਦੇ ਨੇ ਗੁਰੂ ਸਾਹਿਬ ਦੇ ਨਾਲ ਖੜਨਾ ਹੋਵੇ, ਜਿਹਨੇ ਨਿਭਾਉਣੀ ਹੋਵੇ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਅਸੀਂ ਤੁਹਾਡੀ ਸੇਵਾ ਦੇ ਵਿੱਚ ਰਹਾਂਗੇ, ਅਸੀਂ ਤੁਹਾਡੇ ਨਾਲ ਦੇਸ਼ ਕੌਮ ਦੇ ਉੱਤੋਂ ਦੀ ਕੁਰਬਾਨ ਹੋਣ ਨੂੰ ਵੀ ਤਿਆਰ ਹਾਂ, ਸਾਨੂੰ ਕੋਈ ਮੌਤ ਦਾ ਡਰ ਨਹੀਂ, ਅੱਜ ਵੀ ਮਰਨਾ, ਹੋਰ ਦਸਾਂ ਸਾਲਾਂ ਨੂੰ ਵੀ ਮਰਨਾ। ਇਸੇ ਤਰ੍ਹਾਂ ਲਖਵੀਰ ਤੇ ਸ਼ਮੀਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਦੇ ਆ, ਸੱਚੇ ਪਾਤਸ਼ਾਹ
ਉਹ ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ
ਸਾਰ ਜਾਣਦਾ, ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ।
ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਤਾਂ ਕਿਹੜਿਆਂ ਰੰਗਾਂ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ।
ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ।
ਤੂੰ ਤਾਂ ਕਿਹੜਿਆਂ ਰੰਗਾਂ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ।
ਪਿਆਰੇ ਜੀ, ਮੈਂ ਕੀ ਤੇਰੀ ਸਾਰ ਜਾਣ, ਮੇਰੇ ਪਿਆਰੇ, ਮੈਂ ਕੀ ਤੇਰੀ ਸਾਰ ਜਾਣਦਾ।
ਮੇਰੇ ਪਿਆਰੇ, ਮੈਂ ਕੀ ਤੇਰੀ ਸਾਰ ਜਾਣਦਾ। ਮੇਰੇ ਪਿਆਰੇ, ਮੈਂ ਕੀ ਤੇਰੀ ਸਾਰ ਜਾਣਦਾ। ਮੇਰੇ ਪਿਆਰੇ, ਮੈਂ ਕੀ ਤੇਰੀ ਸਾਰ ਜਾਣਦਾ। ਪਿਆਰਿਆ, ਮੈਂ ਕੀ ਤੇਰੀ ਸਾਰ ਜਾਣਦਾ।
ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ,
ਮੈਂ ਕੀ ਤੇਰੀ ਸਾਰ ਜਾਣਦਾ।
ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ।
ਮੈਂ ਕੀ ਤੇਰੀ ਸਾਰ ਜਾਣਦਾ। ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ। ਤੂੰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਤੇਰੀ ਸਾਰ ਜਾਣਦਾ।
ਆਪੇ ਹਰ ਇੱਕ ਰੰਗ ਹੈ, ਆਪੇ
ਆਪੇ ਰੰਗੀ।
ਆਪੇ ਅਨੇਕ ਰੰਗ ਹੈ,
ਆਪੇ ਬਹੁ ਰੰਗੀ।
ਜੋ ਤੁਧ ਭਾਵੈ ਨਾਨਕਾ ਸਾਰੀ ਗੱਲ ਚੰਗੀ। ਜਾਂ ਤੂੰ ਮੇਰੇ ਵੱਲ ਹੈ
ਤਾਂ ਕਿਆ ਮੋਹਿ ਸੰਦਾ।
ਜਾਂ ਤੂੰ ਮੇਰੇ ਵੱਲ ਹੈ,
ਤਾਂ ਕਿਆ ਮੋਹਿ ਸੰਦਾ।
ਤੁਧ ਸਭ ਕਿਛ ਮੈਨੂੰ
ਸੌਂਪਿਆ ਜਾਂ ਤੇਰਾ ਬੰਦਾ।
ਲੱਖ ਦੀ ਤੋਲਣ
ਆਵਈ ਹਰ ਹਰ ਚਰਵੰਦਾ।
ਇਹ ਵੈਰੀ ਜਿਨ ਕਰਤੱਵ ਕੀਤਿਆਂ
ਨਾ ਚੂਕੈ ਮੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ,
ਜਾਂ ਤੇਰਾ ਬੰਦਾ।
ਸਭੇ ਕਾਜ ਸਵਾਰਿਆ ਜਾਂ ਤੁਮ
ਬੰਦਾ।
ਲਖਵੀਰ ਤੇ ਸ਼ਮੀਰ ਕਹਿੰਦੇ, ਮਹਾਰਾਜ ਜੀ, ਜੇ ਤੇਰੀ ਸਾਡੇ ਬੰਨੀ ਨਿਗਾਹ ਨਾ, ਤੇ ਸਾਡੀ ਕੋਈ ਹਵਾ ਵੱਲ ਨਹੀਂ ਝਾਕ ਸਕਦਾ। ਜੇ ਮਹਾਰਾਜ ਤੇਰੀ ਨਿਗਾਹ ਬਦਲ ਗਈ ਤੇ ਸਾਡੀ ਕੋਈ ਰੱਖਿਆ ਨਹੀਂ ਕਰ ਸਕਦਾ। ਇਸੇ ਤਰ੍ਹਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਇਆ ਦੇ ਘਰ ਦੇ ਵਿੱਚ ਆਏ। ਕਿਉਂ? ਪਿਛਲਾ ਭਾਗ ਸੀ, ਛੇਵੇਂ ਪਾਤਸ਼ਾਹ ਦਾ ਬਚਨ ਸੀ। ਰਾਏ ਜੋਧ ਨੇ ਪੋਤਿਆਂ ਨੂੰ ਦਸਵੇਂ ਜਾਮੇ ਦੇ ਵਿੱਚ ਮਿਲਣਾ, ਦਸਵੇਂ ਜਾਮੇ ਦੇ ਵਿੱਚ ਦਰਸ਼ਨ ਦੇਣੇ। ਕਹਿਣ ਤੋਂ ਭਾਵ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਨਾ, ਉਹਦਾ ਆ ਜਨਮ ਨਹੀਂ, ਉਹ ਪਿਛਲੇ ਜਨਮਾਂ ਤੋਂ ਜੁੜਿਆ ਹੁੰਦਾ ਹੈ। ਉਹਦਾ ਕੋਈ ਕਰਮ ਨਹੀਂ ਧੋ ਸਕਦਾ, ਉਹਦੇ ਕਰਮਾਂ ਨੂੰ ਕੋਈ ਖਾ ਨਹੀਂ ਸਕਦਾ, ਉਹਦੇ ਕੋਈ ਭਾਗ ਨਹੀਂ ਧੋ ਸਕਦਾ। ਇਸੇ ਤਰ੍ਹਾਂ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਦੀਨੇ ਕਾਂਗੜ ਦੀ ਧਰਤੀ ਤੇ ਜਾਣਾ ਤੇ ਮਹਾਰਾਜ ਨੇ ਬੜੇ ਕਾਰਜ ਕੀਤੇ ਉਸ ਏਰੀਏ ਦੇ ਅੰਦਰ ਰਹਿ ਕੇ। ਕਿਉਂ? ਪਿਛਲਾ ਭਾਗ, ਪਿਛਲਾ ਕਰਮ।
ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਇਸੇ ਤਰ੍ਹਾਂ ਭਾਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਕੀਆਂ ਸੰਗਤਾਂ ਬਖਸ਼ਣ ਯੋਗ ਨੇ ਵਿਚਾਰਾਂ ਕੱਲ੍ਹ ਨੂੰ, ਕਿਉਂਕਿ ਹੁਣ ਪਿੰਡ ਦੇ ਵਿੱਚ ਜਿਹੜਾ ਪੈਲਸ ਬਣਿਆ ਉੱਥੇ ਘੰਟਾ ਡੇਢ ਘੰਟਾ ਕੀਰਤਨ ਕਰਨਾ ਹੁਣ ਤੋਂ ਜਾ ਕੇ। ਸੰਗਤ ਨੇ ਹੁਕਮ ਕੀਤਾ ਸੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਦਾ, ਹੁਣ ਵੀ ਹੈ, ਕੱਲ੍ਹ ਨੂੰ ਭੋਗ ਤੇ ਵੀ ਹੈ, ਕਿਉਂਕਿ ਜਿੱਥੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਭਾਈ ਧਰਮਵੀਰ ਸਿੰਘ ਲੱਖੇ ਨਗਰ ਤੋਂ, ਜਿਨ੍ਹਾਂ ਦਾ ਚੈਨਲ Guru Updesh, ਕਿਉਂਕਿ ਆਉਣ ਵਾਲੇ ਦਿਨਾਂ ਦੇ ਅੰਦਰ ਨਗਰ ਕੀਰਤਨ ਦੇ ਵਿੱਚ ਇਹ ਚੈਨਲ ਨੇ ਦੂਰ ਦਰੇਡੇ ਲੱਖਾਂ ਸੰਗਤਾਂ ਨੂੰ, ਲੱਖਾਂ ਸੰਗਤਾਂ ਨੇ ਦਰਸ਼ਨ ਕਰਨੇ ਆਪਣੇ ਨਗਰ ਦੇ, ਨਗਰ ਕੀਰਤਨ ਦੇ ਪਾਵਨ ਅਸਥਾਨਾਂ ਤੇ। ਸੱਤ ਤਰੀਕ ਨੂੰ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲਿਆਂ ਨੇ, ਉਹਨਾਂ ਨੇ ਵੀ ਦੀਵਾਨ ਸਜਾਉਣੇ। ਆਪ ਨੂੰ ਪਤਾ ਕਿ ਹਰ ਸਾਲ ਦੇ ਤਰ੍ਹਾਂ ਮਹਾਂਪੁਰਖ ਇਸ ਪਾਵਨ ਸਥਾਨ ਤੇ ਸੰਗਤਾਂ ਨੂੰ ਗੁਰ ਇਤਿਹਾਸ ਦੀਆਂ ਵਿਚਾਰਾਂ ਨਾਲ ਜੋੜਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਕੀਆਂ ਸੰਗਤਾਂ ਬਖਸ਼ਣ ਯੋਗ ਜੀ। ਵਿਚਾਰਾਂ ਕੱਲ੍ਹ ਨੂੰ ਸਾਰੀ ਸੰਗਤ ਰਸਨਾ ਕਰੋ ਪਵਿੱਤਰ। ਤੇਰਾ ਨਾਮ ਸਤ ਹੈ ਜੀ, ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ ਜੀ, ਤੇਰਾ ਨਾਮ ਸਤ ਹੈ।
ਤੇਰਾ ਨਾਮ ਸਤ ਹੈ ਜੀ, ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ ਜੀ, ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ ਜੀ, ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ।
ਕਵਨ ਗੁਰੂ ਪਾਣੀ
ਕਰਮ ਮਹਾਤ
ਐਸਾ
ਹੀਲੇ ਸਗਲ ਜਮਾਤ, ਵਰਤੇ ਕਰਮ ਹਦੂਰ, ਆਪਣੀ ਕੇ ਨੇੜੇ ਕੇ ਦੂਰ, ਨਾਮ ਧਿਆਇਆ ਗਏ ਮਸਾਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੂਟੀ ਨਾਲ। ਗਏ ਮਸਾਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੂਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਜੀਓ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰ।